ਕਰਨ, ਮੇਰਾ ਨੀਗਾ ਟਾਈਮ ਹੈਗਾ ਹਲੇ, ਠੀਕ ਵਾ ਨਾ? ਮੈਂ ਹੋਰ ਵੀ ਕੰਮ ਕਰਨੇ ਆ। ਪਤਾ ਨਹੀਂ ਮੰਮੀ ਲਾਈਟ ਥੋੜਾ ਜਿਹਾ ਨਾ ਖਰਾਬ ਕਰਨ ਡਈ ਆ, ਕਦੇ ਦੀ ਝਮੱਕੇ ਮਾਰਨ ਡਈ ਆ, ਤੇ ਮੈਂ ਸੋਚਿਆ ਬੰਦ ਕਰਦਾ।
ਨੀ ਲਾਈਟ ਵੱਧ ਘੱਟ ਆਉਣ ਡਈ ਸੀ, ਜਾਂ ਤੂੰ ਲਵਲੀ ਨੂੰ ਕਹਿੰਦੀ ਜਾਂ ਆਪਣੇ ਡੈਡੀ ਨੂੰ ਕਹਿੰਦੀ, ਤੂੰ ਨਾਲ ਲੱਗਣਾ ਸੀ।
ਮੰਮੀ, ਤੁਸੀਂ ਇਸੇ ਮੂੰਹ ਨਾਲ ਮੁੜ ਕੇ ਨਾ ਮੈਨੂੰ ਇਹ ਗੱਲ ਕਹਿਣੀ ਸੀ, ਲੈ ਅੰਨੀ ਹੀ ਇਹਨੂੰ।
ਦੀਦੀ ਨਾ ਕਾਲਜ ਜਾਣ ਲਈ ਤਿਆਰ ਹੋਣ ਡਈ ਸੀ, ਉਹਨਾਂ ਨੂੰ ਮੈਂ ਤਾਂ ਨਹੀਂ ਕਿਹਾ ਵੀ ਉਹ ਲੇਟ ਨਾ ਹੋ ਜਾਣ, ਤੇ ਜੇ ਮੈਂ ਭਾਬੀ ਵੱਲ ਗਿਆ।
ਕਹਿਣਾ ਵਿਚਾਰੀ ਨੇ ਕੀ ਆ, ਉਹ ਮੁੰਡੇ ਦੇ ਕਰਕੇ ਆਈ ਸੀਗੀ ਵੀ ਮੁੰਡੇ ਦਾ ਕਿਤੇ ਰਿਸ਼ਤਾ ਕਰਾ ਦਿਓ।
ਮੰਮੀ, ਹੈ ਤੇ ਉਹਦੀ ਗਲਤੀ ਆ, ਪਰ ਉਹ ਵੀ ਨਾ ਅਸਲ 'ਚ ਠੀਕ ਨਹੀਂ ਸੀ, ਜ਼ੁਕਾਮ ਤੇ ਬੁਖਾਰ ਸੀ ਉਹਨੂੰ, ਤੇ ਮੈਂ ਦਵਾਈ ਲਿਆ ਕੇ ਦਿੱਤੀ ਆ। ਉਹਦਾ ਉਹ ਕਿਹੜਾ ਨਿਆਣਾ ਸੀ, ਆਪ ਕਰ ਲੈਂਦਾ।
ਬੱਲੇ ਤੇਰੇ ਲਵਲੀ, ਹਾਂ ਗੱਲ ਤੇ ਤੂੰ ਝੱਟ ਕਹਿਤੀ।
ਭਾਬੀ ਨੂੰ ਕਹਿੰਦਾ ਵਾ। ਭਾਬੀ ਜੀ, ਆ ਨਾ ਮੇਰੇ ਕੱਪੜੇ ਪ੍ਰੈਸ ਕਰ ਦਿਓ, ਮੈਂ ਨਾ ਸੈਂਟਰ ਜਾਣਾ ਸੀ।
ਤੇ ਸੰਦੀਪ ਕਿੱਥੇ ਆ?
ਉਹ ਭਾਬੀ, ਉਹਨੇ ਜਾਣਾ ਆਪਣੇ ਕਾਲਜ, ਉਹ ਤਿਆਰ ਹੋਣ ਡਈ ਜੀ।
ਚੱਲ ਉਹ ਤੇ ਤਿਆਰ ਹੋਣ ਦੀ ਆ, ਤੇ ਮੰਮੀ ਕਿੱਥੇ ਆ?
ਉਹ ਮੰਮੀ ਨੂੰ ਤਾਂ ਮੈਂ ਆਪ ਲੱਭਣ ਡਿਆ ਵਾਂ, ਉਹ ਮੈਨੂੰ ਲੱਗਦਾ ਗੁਆਂਢੀਆਂ ਘਰ ਚਲ ਗਏ ਆ।
ਉਹ ਸਵਖਤੇ ਗੁਆਂਢੀਆਂ ਘਰ ਚਲ ਗਏ ਆ, ਉਹਨਾਂ ਨੂੰ ਨਹੀਂ ਪਤਾ ਹੈਗਾ ਵੀ ਨਿਆਣਿਆਂ ਨੂੰ ਕਾਲਜ ਘੱਲਣਾ ਵਾ, ਬੰਦਾ ਉਹਨਾਂ ਦੇ ਕੱਪੜੇ ਪ੍ਰੈਸ ਕਰ ਦੇ।
ਉਹ ਭਾਬੀ, ਉਹ ਸੈਰ ਸੂਰ ਕਰਨ ਗਏ ਹੋਣੇ ਆ ਤੇ ਉਹਨਾਂ ਘਰ ਚਲ ਗਏ ਆ। ਤੁਸੀਂ ਕਰ ਦੋ ਹਾਂ ਪ੍ਰੈਸ, 2 ਤੇ ਮਿੰਟ ਲੱਗਣੇ।
ਕਰਨ, ਮੇਰਾ ਨੀਗਾ ਟਾਈਮ ਹੈਗਾ ਹਲੇ, ਠੀਕ ਵਾ ਨਾ? ਮੈਂ ਹੋਰ ਵੀ ਕੰਮ ਕਰਨੇ ਆ। ਹਲੇ ਭਾਜੀ ਤੇਰੇ ਬੰਬੀ ਤੇ ਗਏ ਆ, ਉਹਨਾਂ ਨੇ ਹਲੇ ਚਾਹ ਵੀ ਪੀਣੀ ਆ ਕੇ, ਤੇ ਉਹ ਲੱਗੀ ਆ ਬਣਾਉਣ। ਸਵਖਤੇ ਦੀ ਮੈਂ ਪਹਿਲਾਂ ਉੱਠੀ ਆ, ਤੇ ਆਪ ਪ੍ਰੈਸ ਕਰ ਲਾ ਹਾਂ, ਕੀ ਹੋਇਆ ਵਾ ਤੈਨੂੰ? ਮੁੰਡੇ ਸਗੋਂ ਆਪਣਾ ਕੰਮ ਆਪ ਕਰ ਲੈਂਦੇ ਆ ਸਾਰਾ।
ਭਾਬੀ ਜੀ, ਕਿਤੇ ਮੈਨੂੰ ਪ੍ਰੈਸ ਕਰਨੇ ਆਉਂਦੇ ਹੁੰਦੇ, ਮੈਂ ਤੁਹਾਨੂੰ ਕੱਲ ਹੀ ਕਹਿਣਾ ਸੀ। ਨਾਲੇ ਮੰਮੀ ਮੈਨੂੰ ਦੱਸ ਕੇ ਨਹੀਂ ਗਏ, ਅੱਗੇ ਤੋਂ ਉਹ ਕੱਪੜੇ ਪ੍ਰੈਸ ਕਰ ਦਿੰਦੇ ਆ। ਉਹ ਅੱਜ ਉਹ ਚਲ ਗਏ ਆ, ਤਾਂ ਤੁਹਾਡੇ ਵੱਲ ਆਇਆ ਮੈਂ।
ਜੇ ਕਰਨ ਤੁਹਾਡੇ ਕੋਲੋਂ ਨਹੀਂ ਨਾ ਹੁੰਦੇ ਤੇ ਮੈਂ ਵਿਹਲੀ ਨਹੀਂ ਹੈਗੀ, ਮੈਨੂੰ ਵੀ ਬੜੇ ਕੰਮ ਆ ਕਰਨ ਵਾਲੇ। ਤੁਸੀਂ ਤਾਂ ਹੁਣ ਚੁੱਪ ਕਰਕੇ ਕਾਲਜ ਚਲ ਜਾਣਾ ਵਾ, ਸਾਰਾ ਦਿਨ ਬੰਨੇ ਆ ਤੁਹਾਡਾ, ਤੇ ਮੈਂ ਹੋਰ ਵੀ ਕੰਮ ਵੇਖਣੇ ਆ, ਠੀਕ ਵਾ ਨਾ? ਜੇ ਤੇ ਪ੍ਰੈਸ ਕਰਨੇ ਠੀਕ ਵਾ, ਜੇ ਨਹੀਂ ਤੇ ਮੰਮੀ ਆਉਂਦੇ ਤਾਂ ਆਪੇ ਕਰ ਦਿੰਦੇ ਆ।
ਰਹਿਣ ਦੋ ਭਾਬੀ, ਫਿਰ ਮੈਂ ਇਦਾਂ ਹੀ ਪਾ ਲੈਂਦਾ।
ਪਾਲਾ ਫਿਰ ਪਾਲਾ, ਕੁਛ ਨਹੀਂ ਹੁੰਦਾ। ਪ੍ਰੈਸ ਵੀ ਕਰਕੇ ਦੋ ਤੇ ਉਤੋਂ ਆਕੜੂ ਵੇਖ ਕਿੰਨੀ ਕਰਨੀ ਆ। ਕੋਈ ਨਹੀਂ, ਰਹਿਣ ਦੋ, ਮੈਂ ਇਦਾਂ ਹੀ ਪਾ ਲੈਣਾ। ਤੇ ਪਾ ਲੈ, ਮੈਨੂੰ ਕਾਹਦਾ ਕਹਿਣ ਦਿਆਂ ਦੱਸ? ਮੁੰਡੇ ਸਾਰੇ ਕੰਮ ਕਰੀ ਫਿਰਦੇ ਆ, ਕਿਤੇ ਪੈਲੀ ਵੱਲ ਇਹ ਨਹੀਂ ਗਿਆ ਹੈਗਾ, ਕਿਤੇ ਵੀਰ ਵੱਲ ਇਹ ਨਹੀਂ ਵੀ ਚਾਹੇ ਵੀਰ ਜੀ ਤੁਸੀਂ ਇਕੱਲੇ ਲੱਗੇ ਆ, ਮੈਂ ਨਾਲ ਕੁਛ ਕਰਵਾ ਦਿੰਨਾ। ਨਾ, ਭੈਣ ਭਰਾਵਾਂ ਨੇ ਸਹੁੰ ਪਾਈ ਆ ਵੀ ਆਪਾਂ ਨਹੀਂ ਕਿਸੇ ਕੰਮ ਨੂੰ ਹੱਥ ਲਾਉਣਾ, ਇਹ ਦੋਵੇਂ ਜੀ ਲੱਗੇ ਰਹਿਣ ਭਾਵੇਂ ਸਾਰਾ ਦਿਨ। ਤੇ ਕੋਈ ਨਹੀਂ ਆ, ਮੈਂ ਵੀ ਨੀ ਹੁਣ ਤੁਹਾਡਾ ਕੰਮ ਕਰਦੀ ਕੋਈ ਵੀ, ਕਰੋ ਆਪੇ, ਤੁਹਾਡੇ ਹੱਥਾਂ ਨੂੰ ਕੀ ਹੋਇਆ ਵਾ? ਨਹੀਂ, ਇਹ ਤੇ ਕਹਿਣ ਦਿਆ ਆ ਵੀ ਉਹ ਤਿਆਰ ਹੋਣ ਦੀ ਆ ਤੇ ਕਾਲਜ ਚੱਲੀ ਆ, ਇਹ ਤੇ ਮੇਰੇ ਨਾਲ ਹਲੇ ਤੱਕ ਸੁੱਤੀ ਆ। ਕੋਈ ਨਹੀਂ, ਤੈਨੂੰ ਤੇ ਮੈਂ ਸਵਾਲ ਦੀ।
ਇਹ ਸਵਿੱਚਾਂ ਲਾਗੇ ਕੀ ਕਰਨ ਡਈ ਆ? ਬੰਦ ਕਰਨ ਡਈ ਆ। ਪੁੱਛਾਂ ਇਹਨੂੰ ਵੀ ਨਾ ਲੱਗਣਾ, ਮੁੜ ਕੇ ਕਹਿਣਾ ਸਹੁਰਿਆਂ ਨੇ ਮਾਰਤੀ ਆ। ਨੀ ਰੁਪਿੰਦਰ, ਆ ਸੁੱਚ ਬੰਦ ਕਿਉਂ ਕਰਨ ਡਈ ਆ?
ਪਤਾ ਨਹੀਂ ਮੰਮੀ, ਲਾਈਟ ਥੋੜਾ ਜਿਹਾ ਨਾ ਖਰਾਬ ਕਰਨ ਡਈ ਆ, ਕਦੇ ਦੀ ਚਮੱਕੇ ਮਾਰਨ ਡਈ ਆ, ਤੇ ਮੈਂ ਸੋਚਿਆ ਬੰਦ ਕਰਦਾ, ਫਿਰ ਕੋਈ ਚੀਜ਼ ਸੜੂਗੀ, ਐਵੇਂ ਨੁਕਸਾਨ ਹੋਊਗਾ, ਤੇ ਤਾਂ ਕਰਕੇ ਮੈਂ ਡਈ ਸਵਿਚ ਆਫ ਕਰਨ। ਮੈਂ ਕਿਹਾ ਚੱਲ ਘੜੀ ਕਰ ਦਿੰਨੀ ਆ, ਜੇ ਲਾਈਟ ਚੰਗੀ ਤਰ੍ਹਾਂ ਆਊਗੀ ਤੇ ਫੇਰ ਜਗਾ ਲਾਂਗੇ।
ਉਹ ਮਸ਼ੀਨ ਚੱਲਣ ਡਈ ਆ, ਉਹਦੇ ਵੱਲ ਤੇ ਤੇਰਾ ਧਿਆਨ ਨਾ ਗਿਆ ਵੀ ਪਹਿਲਾਂ ਉਹ ਬੰਦ ਕਰਦਾ। ਇੱਥੋਂ ਦਵਾ ਦਵ ਸੁੱਚ ਕੱਟਣ ਡੈ ਪਈ ਆ। ਗਵਾਂਢੀਆਂ ਦੇ ਘਰ ਤੇ ਲਾਈਟ ਚੰਗੀ ਭਲੀ ਆਉਣ ਡਈ ਆ, ਨਾ ਏਸੀ ਲਾਇਆ ਸੀ, ਮੈਂ ਉੱਥੇ ਬੈਠੀ ਆਈ ਆ, ਕੋਈ ਗੱਲਬਾਤ ਨਹੀਂ ਏਦਾਂ ਦੀ। ਸਾਡੀ ਚਮੱਕੇ ਮਾਰਨ ਡਈ ਆ। ਇੱਕ ਵਾਰ ਚਲਾ ਹਾਂ, ਵੇਖਾਂ ਭਲਾ ਵੀ ਵੱਧ ਘੱਟ ਹੋਣ ਵੀ ਡਈ ਆ ਕਿ ਨਹੀਂ।
ਮੰਮੀ, ਜੇ ਤੁਸੀਂ ਮਸ਼ੀਨ ਦੀ ਗੱਲ ਕਰਨ ਦੇ ਆ ਨਾ, ਤੇ ਮਸ਼ੀਨ ਦੀ ਵੀ ਲਾਈਟ ਇੱਥੋਂ ਹੀ ਜਾਂਦੀ ਆ। ਉਹ ਜੇ ਮੈਂ ਹੁਣ ਇੱਥੋਂ ਬੰਦ ਕੀਤਾ ਤਾਂ ਉਹ ਵੀ ਤੇ ਬੰਦ ਹੋਈ ਆ ਨਾਲ ਹੀ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ? ਨਾਲੇ ਉੱਥੋਂ ਤੁਸੀਂ ਕਦੋਂ ਦੇ ਤੁਰੇ ਹੋਵੋਗੇ, ਲਾਈਟ ਤੇ ਹੁਣੇ ਚਮਕੇ ਮਾਰਨ ਲੱਗੀ ਆ, ਤੇ ਮੈਂ ਦਵਾ ਦਵਾ ਉਸੇ ਵੇਲੇ ਸਵਿਚ ਆਫ ਕਰਤਾ ਵਾ। ਪਤਾ ਨਹੀਂ ਤੁਹਾਨੂੰ ਵਹਿਮ ਕਾਹਦਾ ਪੈ ਜਾਂਦਾ, ਮੈਨੂੰ ਤਾਂ ਸਮਝ ਨਹੀਂ ਲੱਗਦੀ ਹੈਗੀ।
ਨਹੀਂ, ਲਾਈਟ ਵੱਧ ਘੱਟ ਆਉਣ ਡਈ ਸੀ, ਜਾਂ ਤੂੰ ਲਵਲੀ ਨੂੰ ਕਹਿੰਦੀ ਜਾਂ ਆਪਣੇ ਡੈਡੀ ਨੂੰ ਕਹਿੰਦੀ, ਤੂੰ ਨਾਲ ਲੱਗਣਾ ਸੀ। ਨਾਲ ਲੱਗ ਜਾਂਦੀ ਨਾ, ਫੇਰ ਲੋਕਾਂ ਨੇ ਸਾਨੂੰ ਗੱਲਾਂ ਕਰਨੀਆਂ ਸੀ, ਤੈਨੂੰ ਨਹੀਂ ਕਿਸੇ ਨੇ ਕੁਛ ਕਹਿਣਾ।
ਲੈ ਦੱਸ, ਇਹਦੇ ਨਾਲ ਭਲਾ ਨਾਲ ਲੱਗਣ ਵਾਲੀ ਕਿਹੜੀ ਗੱਲ ਵਾ? ਘਰ ਦੇ ਕਈ ਕੰਮ ਆ ਜਿਹੜੇ ਬੰਦਿਆਂ ਤੋਂ ਬਗੈਰ ਵੀ ਕਰਨੇ ਪੈਂਦੇ ਆ। ਹੁਣ ਮੈਂ ਜਾਂਦੀ ਨਾ ਦੌੜੀ ਮਗਰ ਉਹਨਾਂ ਦੇ, ਉਹ ਤੇ ਮੋਟਰ ਤੇ ਗਏ ਨੇ ਵੀ ਆ ਕੇ ਤੇ ਲਾਈਟ ਬੰਦ ਕਰ ਦਿਓ।
ਚੱਲ ਚੰਗਾ ਚੰਗਾ ਕਰਤੀ ਆ ਨਾ, ਮੈਂ ਚਲਾ ਕੇ ਵੇਹਨੀ ਆ ਭਲਾ ਵੱਧ ਘੱਟ ਹੋਣ ਡਈ ਆ।
ਉਹ ਮੰਮੀ, ਕੋ ਨਾ ਕੋ ਸੜੂਗਾ ਤੇ ਨੁਕਸਾਨ ਕਰ।
ਹੁਣ ਵੇਹਨੀ ਆ ਭਲਾ ਚਲਾ ਕੇ ਅੰਦਰ ਵੀ ਵੱਧ ਘੱਟ ਹੋਣ ਡਈ ਆ। ਆ ਜਾ ਨਾਲੇ ਅੰਦਰ ਹੀ।
ਤੇ ਜੇ ਹੁਣ ਠੀਕ ਹੋ ਗਈ ਹੋਊਗੀ ਤੇ ਫਿਰ ਭਲਾ?
ਆਹੋ, ਏਡੀ ਛੇਤੀ ਠੀਕ ਹੋ ਗਈ ਆ ਕਿ। ਨਹੀਂ, ਮੇਰੀ ਗੱਲ ਸੁਣ, ਨਹੀਂ ਲਾਈਟ ਤੇ ਚੰਗੀ ਭਲੀ ਜਗਣ ਡਈ ਆ, ਤੂੰ ਕਹਿਣ ਡਈ ਚਮੱਕੇ ਮਾਰਨ ਡਈ ਆ। ਹੁਣ ਚਮੱਕੇ ਕਿੱਥੇ ਗਏ ਆ? ਆ ਜਿਹੜੇ ਨਾ ਬਹਾਨੇ ਜਿਹੇ ਆ ਨਾ ਕਿ ਹੋਰ ਨੂੰ ਮਾਰਿਆ ਕਰ, ਮੈਨੂੰ ਸ਼ਦੈਨ ਨਾ ਹੀ ਬਣਾ, ਚੰਗੀ ਗੱਲ ਵਾ।
ਮੰਮੀ, ਤੁਸੀਂ ਇਸੇ ਮੂੰਹ ਨਾਲ ਮੁੜ ਕੇ ਨਾ ਮੈਨੂੰ ਇਹ ਗੱਲ ਕਹਿਣੀ ਸੀ, ਲੈ ਅੰਨੀ ਹੀ ਇਹਨੂੰ ਘਰ ਦੇ ਵਿੱਚ ਲੱਭਦਾ ਨਹੀਂ ਕਿ ਲਾਈਟ ਵੱਧ ਘੱਟ ਆਉਂਦੀ ਆ ਵੀ ਮੈਂ ਸਵਿਚ ਬੰਦ ਕਰਦਾ। ਫਿਰ ਤੁਸੀਂ ਇਸੇ ਮੂੰਹ ਨਾਲ ਕਹਿਣਾ ਸੀ, ਲੈ ਇਹਨੇ ਚੀਜ਼ਾਂ ਸਾੜ ਦਿੱਤੀਆਂ ਵਾ, ਤੁਸੀਂ ਕਿਸੇ ਪਾਸੇ ਵੀ ਨਹੀਂ ਲੱਗਦੇ ਹੈਗੇ।
ਉਹ ਚੰਗਾ ਚੰਗਾ, ਜਾ ਕੱਪ ਚਾਹ ਦਾ ਬਣਾ ਮੇਰੇ ਵਾਸਤੇ, ਸਵਾਲ ਜਵਾਬ ਕਰਨ ਡੈ ਪਈ ਆ, ਹੋਰ ਆਉਂਦੇ ਹੀ ਤੂੰ।
ਤੇ ਚਾਹ ਗਵਾਂਢੀਆਂ ਨੇ ਨਹੀਂ ਪਿਆਲੀ?
ਪਿਆਲੀ ਆ।
ਤੇ ਪਿਆਲੀ ਤੇ ਫਿਰ ਉੱਥੇ ਪੀ ਕੇ ਆਉਂਦੇ। ਇਹ ਬਸ ਹੋਰ ਹੀ ਮੇਰੇ ਨਾਲ।
ਅੱਛਾ, ਮੈਨੂੰ ਨਹੀਂ ਪਤਾ ਵੀ ਸੁੱਚ ਬੰਦ ਕਿਉਂ ਕਰਨ ਡਈ ਆ। ਕੁੜੀ ਜੀ ਸੁੱਤੀ ਐ ਏਸੀ ਲਾ ਕੇ, ਪੀੜ ਤੇ ਇਹ ਹੋਣ ਡਈ ਹੋਣੀ ਆ। ਇਹ ਜੀ ਮੰਮੀ ਬੱਤੀ ਵੱਧ ਘੱਟ ਆਉਣ ਡਈ ਸੀ। ਇਹਨੂੰ ਵੀ ਪੁੱਛਾਂ, ਉੱਠੀ ਨੀ ਗੀ, ਗਈ ਨੀ ਗੀ ਕਾਲਜ ਅੱਜ? ਨੀ ਸੰਦੀਪ, ਤੂੰ ਤਿਆਰ ਤਿਉਰ ਹੋ ਕੇ ਫੇਰ ਸੌਂ ਗਈ ਆ, ਜਾਣਾ ਨੀ ਗਾ ਅੱਜ?
ਮੰਮੀ, ਮੇਰਾ ਨਹੀਂ ਜੀ ਕਰਨ ਡਿਆ ਜਾਣ ਨੂੰ।
ਜੀ ਨੀ ਕਰਨ ਡਿਆ? ਕੀ ਹੋਇਆ ਵਾ? ਗੱਲ ਦੱਸ ਮੈਨੂੰ।
ਮੰਮੀ, ਹੋਇਆ ਤੇ ਕੁਝ ਨਹੀਂ ਆ, ਵੈਸੇ ਮੇਰਾ ਮਨ ਨਹੀਂ ਹੈਗਾ ਸੀ ਜਾਣ ਦਾ।
ਮੇਰੀ ਇੱਕ ਗੱਲ ਸੁਣ, ਇੰਨੀਆਂ ਫੀਸਾਂ ਭਰਨ ਡਏ ਆ, ਰੋਜ਼ ਛੁੱਟੀ ਕੀਤਿਆਂ ਗੁਜ਼ਾਰਾ ਹੋਊਗਾ? ਗਾੜੀ ਪੇਪਰ ਆਉਣ ਡਏ ਆ, ਕੀ ਲਿਖੇਂਗੀ ਉੱਥੇ?
ਮੰਮੀ, ਘਰ 'ਚ ਤੇ ਕਪੱਤ ਰਹਿੰਦਾ 24 ਘੰਟੇ ਤੇ ਮੇਰਾ ਜਾਣ ਨੂੰ ਜੀ ਨਹੀਂ ਕੀਤਾ ਅੱਜ।
ਇਹ ਕਪੱਤ ਤਾਂ ਮੁੱਕਣਾ ਹੀ ਨਹੀਂਗਾ, ਕਿੰਨੀਆਂ ਕੁ ਛੁੱਟੀਆਂ ਕਰੇਂਗੀ?
ਕੋਈ ਗੱਲ ਨਹੀਂ, ਨਹੀਂ ਵੀ ਜਾਊਂਗੀ ਫਿਰ ਕੀ ਹੋ ਗਿਆ ਵਾ?
ਮੈਂ ਮਾੜਾ ਜਿਹਾ ਉੱਧਰ ਚਲ ਗਈ ਆ, ਤੂੰ ਛੁੱਟੀ ਕਰਕੇ ਬਹਿ ਗਈ ਆ, ਹੱਦ ਹੋ ਗਈ ਤੇਰੇ ਵਾਲੀ।
ਕੋਈ ਗੱਲ ਨਹੀਂ, ਮੈਂ ਫੋਨ ਕਰਤਾ ਸੀ ਸਿੰਮੀ ਨੂੰ।
ਤੇਰੀ ਭਾਬੀ ਨੇ ਤਾਂ ਨਹੀਂ ਕੋਈ ਗੱਲ ਕੀਤੀ ਤੇਰੇ ਨਾਲ?
ਉਹ ਨਹੀਂ ਨਹੀਂ ਮੰਮੀ, ਉਹਨੇ ਨਹੀਂ ਕੋਈ ਵੀ ਗੱਲ ਕੀਤੀ। ਮੈਂ ਤੇ ਅੰਦਰ ਉਦੋਂ ਦੀ ਪਈ ਆ ਲੰਮੇ।
ਚੱਲ ਫਿਰ ਰੋਟੀ ਪਾਣੀ ਖਾ, ਨਾਲ ਕੰਮ ਕਰਾ ਉਹਦੇ, ਫਿਰ ਉਹਨੇ ਔਖੀ ਹੋਣ ਡੈ ਪੈਣਾ ਵਾ, ਆ ਜਾ ਬਾਹਰ।
ਚਲੋ।
ਐਵੇਂ ਛੁੱਟੀ ਕਰਕੇ ਤੇ ਬਹਿ ਗਈ ਆ, ਮੈਨੂੰ ਪਤਾ ਹੁੰਦਾ ਤੇ ਮੈਂ ਜਾਣਾ ਹੀ ਨਹੀਂ ਉੱਧਰ।
ਬੈਠੇ ਜੇ?
ਓਏ ਆਹੋ, ਬੈਠ ਸੀ, ਮੈਂ ਜਾਣਾ ਸੀ ਬੰਬੀ ਨੂੰ।
ਅੱਛਾ ਅੱਛਾ।
ਤੇ ਲਾਗੇ ਤੇ ਬੰਬੀ ਚੱਲ ਪਈ ਆ ਤੇ ਆਡੇ ਲੈਣ ਚਲੀ ਨਹੀਂ ਹਰੇ।
ਚੱਲ ਕੋਈ ਨਹੀਂ, ਲੈਣ ਵੀ ਚੱਲ ਜੂ, ਉਦਾਂ ਵੀ ਤੁਸੀਂ ਸਾਰਾ ਦਿਨ ਅੱਜ ਘਰੋਂ ਬਾਹਰ ਹੀ ਰਹੇ ਜੇ। ਭੈਣ ਵਿਚਾਰੀ ਆਈ ਸੀ, ਤੁਹਾਡੇ ਮਗਰੋਂ ਹੋ ਕੇ ਵਾਪਸ ਚਲ ਗਈ ਆ।
ਕਿਉਂ, ਕੀ ਕਹਿੰਦੀ ਸੀ?
ਕਹਿਣਾ ਵਿਚਾਰੀ ਨੇ ਕੀ ਆ, ਉਹ ਮੁੰਡੇ ਦੇ ਕਰਕੇ ਆਈ ਸੀਗੀ ਵੀ ਮੁੰਡੇ ਦਾ ਕਿਤੇ ਰਿਸ਼ਤਾ ਕਰਾ ਦਿਓ। ਪਿੰਡ ਵਾਲੇ ਬੜੇ ਔਂਤਰੇ ਉਹਨਾਂ ਦੇ, ਲੋਕੀ ਭਾਨੀਆਂ ਮਾਰਨੋਂ ਨਹੀਂ ਹਟਦੇ। ਤੇ ਫੇਰ ਵਿਚਾਰੀ ਕਹਿੰਦੀ ਵੀ ਮੇਰੇ ਕੋਲ ਹੁਣ ਨਾ ਹੱਥ ਨੀ ਗੇ ਸੜਦੇ, ਕੰਮ ਨੀ ਗਾ ਹੁੰਦਾ ਮੇਰੇ ਕੋਲ ਹੁਣ, ਤੇ ਹੋ ਵੀ ਤੇ ਮਾੜੀ ਗਈ ਆ। ਤੇ ਫੇਰ ਮੈਂ ਸੋਚਿਆ, ਮੈਂ ਚੱਲ ਕੋਈ ਨਹੀਂ ਭੈਣ, ਤੂੰ ਫਿਕਰ ਨਾ ਕਰ, ਤੇ ਆਉਂਗੀ ਮੈਂ, ਕਰੂੰਗੀ ਗੱਲ। ਤੇ ਹੁਣ ਤੁਸੀਂ ਦੱਸੋ, ਜੇ ਕੋਈ ਤੁਹਾਡੇ ਕਿਤੇ ਹੈਗਾ ਵਾ ਨਾ ਨਜ਼ਰ ਵਿੱਚ ਤੇ ਕਰਾਓ ਰਿਸ਼ਤਾ।
ਬੰਦੇ ਕਹਿੰਦਾ ਮੈਂ ਕੀਤੀ ਸੀ ਗੱਲ, ਕੁੜੀ ਤੇ ਇੱਕ ਹੈਗੀ ਆ ਤੇ ਹੈਗੀ ਵਿਚਾਰੀ ਇਕੱਲੀ ਇਕੱਲੀ ਆ ਉਹ। ਤੇ ਭੈਣ ਭਰਾ ਉਹਦਾ ਹਾਨੀ ਵੀ ਤੇ ਹੈ ਥੋੜੇ ਜਿਹੇ ਵਿਚਾਰੇ ਨਾ ਸਾਡੇ ਵਾਂਗੂ ਮਾਤੜ ਸਾਥੀ ਆ। ਤੇ ਫਿਰ ਭੈਣ ਆਪਣੀ ਨੂੰ ਕਿਹਾ ਵੀ ਬਹੁਤੀਆਂ ਗੱਲਾਂ ਨਾ ਕਰੀਂ, ਰਿਸ਼ਤਾ ਤੇ ਮੈਂ ਕਰਾ ਦੂੰਗਾ ਔਖਾ ਸੌਖਾ ਹੋ ਕੇ, ਠੀਕ ਨੀ? ਤੇ ਚੱਲ ਇੱਕ ਗੱਲ ਹੈਗੀ ਆ, ਤੇ ਮੁੰਡਾ ਕਿਹੜਾ ਕੋਈ ਖਾਂਦਾ ਪੀਂਦਾ ਵਾ, ਤੇ ਚੱਲ ਕੁੜੀ ਦਾ ਟਾਈਮ ਸੌਖਾ ਲੰਘ ਜੂ ਇੱਥੇ।
ਇਸੇ ਕਰਕੇ ਤੇ ਮੈਂ ਕਹਿਣ ਡਈ ਆ ਵੀ ਸਾਡਾ ਮੁੰਡਾ ਕਿਹੜਾ ਰਿਹਾ ਵਾ, ਪਰ ਇਹ ਆ ਵੀ ਲੋਕੀ ਨਹੀਂ ਚੰਗੇ ਉਹਨਾਂ ਦੇ ਪਿੰਡ ਦੇ। ਲੋਕੀ ਆਂਦੇ ਵੀ ਹਾਂ ਹਾਂ ਇਹਦਾ ਰਿਸ਼ਤਾ ਹੋ ਕਿੱਦਾਂ ਜਾਵੇ, ਗੱਲ ਤੇ ਹਾਂ ਮਾਰਦੀ ਆ ਨਾ। ਤੇ ਮੈਂ ਤਾਂ ਆਨੀ ਆ ਵੀ ਕਿਸੇ ਚੰਗੇ ਥਾਂ ਹੱਥ ਪਾਇਓ ਤੇ ਸਮਝਾ ਦਿਓ ਵੀ ਚੁਗਲੀ ਵਿੱਚ ਨਾ ਫਸ ਜਿਓ ਕਿਤੇ, ਲੋਕਾਂ ਚੁਗਲੀਆਂ ਵੀ ਮਾਰਨੀਆਂ ਜੇ, ਸਾਰੇ ਕੰਮ ਕਰਨੇ ਜੇ।
ਉਹ ਜੀ ਉਹ ਮੇਰੀ ਗੱਲ ਸੁਣ ਲਾ, ਅੱਗੇ ਮੈਂ ਇੱਕ ਦੋ ਕੰਮ ਕਰਾਏ ਆ, ਅਜੇ ਤੱਕ ਮੇਰਾ ਲਾਮਾ ਨਹੀਂ ਕਦੀ ਆਇਆ। ਤੇ ਮੈਂ ਜਦੋਂ ਗੱਲ ਬੰਦੇ ਨੂੰ ਸੱਚੀ ਦੱਸਣੀ ਆ ਤੇ ਫਿਰ ਕਾਹਦੀ ਗੱਲ ਆ, ਝੂਠ ਇੱਕ ਰੁਪਈਏ ਦਾ ਨਹੀਂ ਮੈਂ ਕਹਿੰਦਾ ਮਾਰਦਾ।
ਨਾਲੇ ਨਾ
ਤੇ ਚੱਲ ਜੀਵਨ, ਇੱਕ ਗੱਲ ਹੈਗੀ ਆ, ਚਲੋ ਸਾਡਾ ਵੀ ਕਹਿੰਦੇ ਸਿਰ ਜੋੜਿਆ ਸੀ, ਸਿਰ ਜੋੜਨਾ ਚਾਹੀਦਾ, ਤੋੜਨਾ ਨਹੀਂ ਚਾਹੀਦਾ। ਠੀਕ ਨੀ?
ਗੱਲ ਤੇ ਇਹੋ ਹੀ ਕਹਿਣ ਡਈ ਆ।
ਉਹ ਲੋਕ ਬੇਵਕੂਫ ਹੁੰਦੇ ਆ ਜਿਹੜੇ ਲੋਕਾਂ ਦੀਆਂ ਭਾਨੀਆਂ ਮਾਰਦੇ ਆ, ਠੀਕ ਨੀ?
ਉਹਨਾਂ ਨੂੰ ਨਾ ਅਗਲੇ ਘਰ ਢੋਈ ਵੀ ਨਹੀਂ ਮਿਲਦੀ ਜਿਹੜੇ ਇਹ ਕੰਮ ਕਰਦੇ ਆ।
ਉਹੋ ਤੇ ਗੱਲ ਵਾ।
ਤੇ ਨਾਲੇ ਮੈਨੂੰ ਭੈਣ ਵੱਲ ਵੇਖ ਕੇ ਤਰਸ ਬੜਾ ਆਉਂਦਾ ਵਿਚਾਰੀ ਵੱਲ। ਹੈਂ, ਆਂਦੀ ਹੁਣ ਚੁੱਲ੍ਹੇ 'ਚ ਫੂਕਾਂ ਨੀ ਗੀਆਂ ਵੱਜਦੀਆਂ, ਗੈਸ ਤੇ ਮੇਰੇ ਕੋਲ ਕੰਮ ਨਹੀਂ ਹੁੰਦਾ। ਤੇ ਮੈਂ ਕਿਹਾ ਤੇਰਾ ਤੇ ਫਿਰ ਬਹੁਤਾ ਹੀ ਮਾੜਾ ਹਾਲ ਹੋਇਆ ਵਾ।
ਉਹ ਹੈਗੀ ਤੇ ਪਹਿਲਾਂ ਚੰਗੀ ਭਲੀ ਆ, ਜਿਉਂ ਦੀ ਬਿਮਾਰ ਹੋਈ ਹੈ ਨਾ ਉਦੋਂ ਦਾ ਹੀ ਮੁੜ ਕੇ ਹੱਥ ਪੈਰ ਥੋੜੇ ਜਿਹੇ ਨਾ ਉਸ ਤਰ੍ਹਾਂ ਦੇ ਹੋ ਗਏ ਆ ਤੇ ਤਾਂ ਕਰਕੇ ਆ।
ਹੂੰ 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 ਚੱਲ ਕੀ ਕਰਨਾ ਫਿਰ।
ਤੇ ਚੱਲ ਕੋਈ ਗੱਲ ਨੀ ਗੀ, ਉਹਨੂੰ ਕਿਹਾ ਥੋੜਾ ਬਹੁਤਾ ਟਾਈਮ ਕੱਢੋ ਤੇ ਕੋਈ ਨੀ ਮੈਂ ਕਰਕੇ ਪਤਾ ਤੇ ਫਿਰ ਕਰਾ ਦਿੰਦਾ ਡਮ ਡਮ ਉਧਰ ਵਿਆਹ ਦੀ ਫਿਰ।
ਪਤਾ ਕੀ ਗੱਲ ਆ, ਉਹਨਾਂ ਨੂੰ ਕਿਹੜੀ ਭੁੱਖ ਵਾ ਕਿਸੇ ਚੀਜ਼ ਦੀ, ਕੱਲਾ ਕੱਲਾ ਤੇ ਮੁੰਡਾ ਵਾ ਉਹਦਾ ਵਿਚਾਰੀ ਦਾ, ਤੇ ਉਹਨਾਂ ਕਿਹੜਾ ਦਾਜ ਦੂਜ ਵੱਲ ਤੇ ਵੈਸੇ ਨੀ ਗੇ ਵੇਖਦੇ ਉਹ।
ਹੂੰ।
ਤੇ ਕੁੜੀ ਚੰਗੀ ਚਾਹੀਦੀ ਜਿਹੜੀ ਮੇਰੀ ਭੈਣ ਦੀ ਸੇਵਾ ਕਰੇ।
ਉਹ ਮੇਰੀ ਗੱਲ ਸੁਣ ਪਹਿਲਾਂ ਜੀਵਨ, ਉਹ ਦਾਜ ਦੀ ਲਾਹਨਤ ਤੋਂ ਵੈਸੇ ਬਚਣਾ ਚਾਹੀਦਾ ਵਾ। ਇਹ ਕੋਈ ਬੜਾ ਚੰਗਾ ਕੰਮ ਆ ਦਾਜ ਲੈਣਾ ਤੇ ਦੇਣਾ ਹੈ?
ਇਹ ਤਾਂ ਗੱਲ ਹੈ, ਪਰ ਸਮਝੇ ਕੋਈ ਤਾਂ ਨਾ।
ਇਹ ਸਾਡੇ ਲੋਕਾਂ ਨੇ ਹੀ ਇੱਕ ਦੂਜੇ ਦਾ ਜਲੂਸ ਕੱਢ ਛੱਡਿਆ ਵਾ।
ਹੂੰ।
ਫਲਾਣੇ ਨੇ ਮੋਟਰਸਾਈਕਲ ਦੇ ਦਿੱਤਾ ਤੇ ਮੈਂ ਵੀ ਦੇਣਾ ਹੀ ਆ। ਇੱਕ ਬੰਦੇ ਕੋਲ ਰੁਪਈਏ ਚਾਰ ਹੋਏ ਨੇ ਦੇ ਦਿੱਤਾ ਤੇ ਗਰੀਬ ਮਾਤੜ ਵਿਚਾਰਾ ਨਾਲ ਉਤਰਾ ਰਗੜਿਆ ਜਾਂਦਾ ਵਾ।
ਤਾਂ ਹੀ ਤੇ ਕਰਜ਼ਾਈ ਹੋਈ ਦੁਨੀਆ।
ਉਹੋ ਤੇ ਗੱਲ ਵਾ ਨਾ।
ਆਹੋ, ਤੇ ਚੱਲ ਤੁਸੀਂ ਨਾ ਇੱਕ ਵਾਰੀ ਜਾ ਕੇ ਗੱਲ ਕਰਿਓ ਉਧਰ।
ਨਹੀਂ ਕੋਈ ਨੀ ਮੈਂ ਕਰ ਦਿੰਦਾ।
ਹੈਂ, ਕਰ ਲਿਓ ਹੁਣ ਚੇਤੇ ਦੇ ਨਾਲ।
ਉਹ ਯਾਰ ਤੁਸੀਂ ਕਹਿ ਤਾ ਤੇ ਫਿਰ ਕਾਹਦੀ ਗੱਲ ਵਾ, ਮੈਨੂੰ ਵੀ ਚੇਤਾ ਵਾ। ਚੱਲ ਭੈਣ ਤੇਰੀ ਜ਼ਿੰਦਗੀ ਸੌਖੀ ਲੰਘ ਜੂ, ਨਾਲੇ ਨਾ ਕੁੜੀ ਚੰਗੀ ਆ।
ਚੱਲ ਮਾਣ ਨਾ ਆਈ ਵਿਚਾਰੀ। ਆਹੋ, ਕਰਵਾ ਦਿਓ ਹੁਣ ਰਿਸ਼ਤਾ ਚੰਗਾ।
ਮੈਂ ਕਿਹਾ ਕੋਈ ਚਿੰਤਾ ਜਾਂ ਇਸ ਤਰ੍ਹਾਂ ਕਰ ਚਾਹ ਘੁੱਟ ਬਣਾ।
ਹਾਂ, ਚੱਲ ਮੈਂ ਬਣਾਉਣੀ।
ਚਲੋ ਯਾਰ ਬੰਦੇ ਤੇ ਉਹ ਵੀ ਚੰਗੇ ਆ ਤੇ ਇਹ ਵੀ ਚੰਗੇ ਆ, ਤੇ ਜੇ ਮਹਾਰਾਜ ਤੁਹਾਨੂੰ ਦੋਵਾਂ ਘਰਾਂ ਦਾ ਸਿਰ ਜੋੜੇ ਤੇ ਚਲੋ ਵਧੀਆ ਟਾਈਮ ਲੰਘ ਜੂ ਉਹਨਾਂ ਦਾ। ਲਿਆ ਫਿਰ ਚਾਹ।
ਚੱਲ ਜਿੱਦਾਂ ਦੀ ਵੀ ਹੁੰਦੀ ਇਹੀ ਪਾ ਕੇ ਚੱਲ ਜਾਂਦਾ।
ਕਰਨ, ਕੱਪੜੇ ਆਪੇ ਪ੍ਰੈਸ ਕਰਨ ਡਿਆ, ਕੀ ਗੱਲ ਆ?
ਉਹ ਮੰਮੀ ਆਪੇ ਪ੍ਰੈਸ ਕਰਨੇ ਪੈਣੇ ਆ, ਤੁਸੀਂ ਤੇ ਉਧਰ ਗੁਆਂਢੀਆਂ ਘਰ ਚਲ ਗਏ ਸੀ।
ਤੇ ਤੇਰੀ ਭੈਣ ਵੀ ਘਰੇ ਸੀ, ਤੇਰੀ ਭਾਬੀ ਵੀ ਘਰੇ ਸੀ, ਤੂੰ ਉਹਨਾਂ ਨੂੰ ਕਹਿੰਦਾ।
ਮੰਮੀ ਦੀਦੀ ਨਾ ਕਾਲਜ ਜਾਣ ਲਈ ਤਿਆਰ ਹੋਣ ਡਈ ਸੀ, ਉਹਨਾਂ ਨੂੰ ਮੈਂ ਤਾਂ ਨਹੀਂ ਕਿਹਾ ਵੀ ਲੇਟ ਨਾ ਹੋ ਜਾਣ। ਤੇ ਜੇ ਮੈਂ ਭਾਬੀ ਵੱਲ ਗਿਆ ਤਾਂ ਭਾਬੀ ਤੇ ਸਗੋਂ ਮੈਨੂੰ ਉਲਟ ਪੈ ਗਈ। ਅਹੇ ਵੀ ਜਾ ਤੂੰ ਜਾਂ ਸੰਦੀਪ ਨੂੰ ਕਹਿ ਤੇ ਜਾਂ ਆਪਣੀ ਮੰਮੀ ਨੂੰ ਕਹਿ, ਮੇਰੇ ਕੋਲ ਨੀ ਪ੍ਰੈਸ ਹੁੰਦੀ, ਮੇਰਾ ਟਾਈਮ ਹੈ ਨਹੀਂ ਆ। ਤੇ ਜੇ ਮੈਂ ਕਿਹਾ ਨਾ, ਮੈਂ ਕਿਹਾ ਵੀ ਭਾਬੀ ਇਹਨੂੰ ਕਿਹੜਾ ਜ਼ਿਆਦਾ ਟਾਈਮ ਲੱਗਣਾ, 2-3 ਮਿੰਟ ਲੱਗਣੇ ਆ, ਸ਼ਰਟ ਤੇ ਪੈਂਟ ਹੀ ਆ।
ਆਹੋ।
ਤੇ ਅੱਗਿਓਂ ਕਹਿੰਦੇ ਮੁੰਡੇ ਸਾਰੇ ਕੰਮ ਆਪ ਕਰ ਲੈਂਦੇ ਆ, ਤੂੰ ਵੀ ਸਿੱਖ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਆਪੇ ਸਿੱਖ ਲੈਂਦਾ ਵਾ। ਫਿਰ ਮੈਂ ਮੰਮੀ ਉਹਨਾਂ ਨੂੰ ਕਹਿ ਕੇ ਆ ਗਿਆ, ਮੈਂ ਕਿਹਾ ਤੁਸੀਂ ਰਹਿਣ ਦਿਓ, ਮੈਂ ਆਪੇ ਕਰ ਲੂੰਗਾ।
ਨਾ ਇਹਨੇ ਫਾਈਲਾਂ ਫੋਲਣੀਆਂ ਸੀ ਵੀ ਇਹਦਾ ਟਾਈਮ ਹੈ ਨਹੀਂ ਆ, ਕੀ ਕਰਨ ਡਈ ਸੀ ਇਹ? ਇੱਕ ਸੂਟ ਵੀ ਨਹੀਂ ਪ੍ਰੈਸ ਕਰਕੇ ਦੇ ਸਕਦੀ। ਉਹਦਾ ਲਵਲੀ ਦੇ ਕੰਨਾਂ 'ਚ ਚੱਟ ਗੱਲਾਂ ਪਾਉਂਦੀ ਆ, ਮੰਮੀ ਨੇ ਇਦਾਂ ਕਿਹਾ ਤੇ ਮੰਮੀ ਨੇ ਇਦਾਂ ਕਿਹਾ। ਤੇ ਜੇ ਹੁਣ ਆਹ ਗੱਲਾਂ ਮੈਂ ਦੱਸਾਂ ਤਾਂ ਫੇਰ?
ਉਹ ਮੰਮੀ ਵਿਹਲੇ ਬੈਠੀ ਸੀ ਭਾਬੀ, ਮੈਂ ਤਾਂ ਹੀ ਗਿਆ ਸੀ, ਨਹੀਂ ਤਾਂ ਤੁਹਾਨੂੰ ਪਤਾ ਹੀ ਆ।
ਤਾਂ ਹੀ ਪੁੱਤ ਤੁਹਾਨੂੰ ਮੈਂ ਕਹਿੰਨੀ ਆ ਵੀ ਪੜ੍ਹ ਲਿਖ ਕੇ ਤੇ ਕਿਤੇ ਬਾਹਰ ਅੰਦਰ ਚਲ ਜਾਓ। ਜਦੋਂ ਦੀ ਉਹ ਆਈ ਆ ਨਾ, ਉਹਨੇ ਕਦੇ ਵੀ ਕੋਈ ਕੰਮ ਸਵਾਦ ਦਾ ਨਹੀਂ ਕੀਤਾ।
ਤੇ ਦੀਦੀ ਚਲ ਗਏ ਕਾਲਜ ਕਿ ਨਹੀਂ?
ਦੀਦੀ ਕਿੱਥੇ ਚਲ ਗਈ ਆ? ਦੀਦੀ ਵੀ ਅੰਦਰ ਲੰਮੇ ਪਈ ਓ। ਉਹ ਕਹਿੰਦੀ ਮੈਂ ਨਹੀਂ ਜਾਣਾ।
ਤੇ ਜੇ ਇਹਨਾਂ ਨੇ ਮੈਨੂੰ ਦੱਸ ਹੀ ਦਿੰਦੇ ਵੀ ਜੇ ਨਹੀਂ ਜਾਣਾ ਹੁੰਦਾ ਤਾਂ ਮੈਂ ਇਹਨਾਂ ਨੂੰ ਕਹਿ ਦਿੰਦਾ।
ਤੇ ਤੂੰ ਆਵਾਜ਼ ਮਾਰ ਲੈਂਦਾ ਉਹਨੂੰ।
ਹੁਣ ਮੇਰੇ ਸੈਂਟਰ ਦਾ ਟਾਈਮ ਵੀ ਲੇਟ ਹੋ ਗਿਆ ਵਾ।
ਲਿਆ ਮੈਂ ਕਰਦਾ, ਤੇ ਪਾ ਕੇ ਤੇ ਜਾ ਟਾਈਮ ਦੇ ਨਾਲ।
ਉਹ ਕਰ ਦੋ ਫਿਰ ਤੁਸੀਂ ਪ੍ਰੈਸ, ਤੇ ਮੈਂ ਨਹਾ ਕੇ ਆ ਗਿਆ ਉਹਨਾਂ ਚਿਰ।
ਜਾਂ ਨਾ ਕੇ ਆ।
ਇਹਨੂੰ ਤੇ ਮੈਂ ਪੁੱਛਦੀ ਆ ਵੀ ਜੇ ਉਹਨੇ ਕਿਹਾ ਸੀ ਕੱਪੜੇ ਪ੍ਰੈਸ ਕਰ ਦੇ, ਤੂੰ ਥੱਕ ਚੱਲੀ ਹਾਂ, ਫੜਦੀ ਸੂਟ ਤਾਂ ਪ੍ਰੈਸ ਕਰ ਦਿੰਦੀ। ਕਿੰਨੇ ਕੁ ਕੱਪੜੇ ਸੀ? ਇੱਕ ਕਮੀਜ਼ ਤੇ ਇੱਕ ਪੈਂਟ। ਹੱਦ ਵਾਲੀ ਗੱਲ ਵਾ, ਨਿਆਣਿਆਂ ਦੇ ਦੁਆਲੇ ਹੀ ਹੋਈ ਰਹਿੰਦੀ ਆ, ਮੇਰਾ ਟਾਈਮ ਨਹੀਂ, ਮੇਰਾ ਟਾਈਮ ਨਹੀਂ। ਹੁਣ ਮੈਂ ਨਾ ਇਹ ਗੱਲ ਇਹਦੇ ਨਾਲ ਨਹੀਂ ਕਰਨੀ, ਲਵਲੀ ਨਾਲ ਕਰਨੀ ਆ ਵੀ ਤੂੰ ਕਹਿੰਦਾ ਮੰਮੀ ਤੇਰੇ ਵਿੱਚ ਕਸੂਰ ਵਾ, ਹੁਣ ਦੱਸ ਵੀ ਮੇਰੇ 'ਚ ਕਸੂਰ ਵਾ ਕਿ ਜਾਂ ਇਹਦੇ ਵਿੱਚ ਕਸੂਰ ਵਾ? ਆਪੇ ਇਹਨੂੰ ਬੰਦਿਆਂ ਨੂੰ ਪੁੱਛ ਲਾ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਇਹਨੇ ਮੇਰੇ ਨਿਆਣਿਆਂ ਦਾ ਜੀਣਾ ਹਰਾਮ ਕੀਤਾ ਵਾ ਦੋਵਾਂ ਜਾਣਿਆਂ ਦਾ ਹੀ।
ਮੈਨੂੰ ਤਾਂ ਮੰਮੀ ਦੀ ਸਮਝ ਨਹੀਂ ਆਉਂਦੀ, ਮਾੜੇ ਹਾਲਾਤ ਵਾ ਸਾਡੇ, ਉੱਥੇ ਰੋੜੀ, ਉੱਥੇ ਡੰਗਰ ਤੇ ਉੱਥੇ ਆਪਾਂ ਰਹਿੰਦੇ ਆ, ਗੋਡੇ ਗੋਡੇ ਮੱਛਰ ਵਾ ਘਰ 'ਚ, ਤੇ ਉਹ ਰਿਸ਼ਤੇ ਵੱਲੋਂ ਕਹੀ ਜਾਂਦੇ ਆ। ਕੋਈ ਵੇਖ ਕੇ ਇਦਾਂ ਆ ਰਿਸ਼ਤਾ ਕਰੂਗਾ? ਇਹਨਾਂ ਕੋਈ ਇੱਕ ਬਰਾਂਡਾ ਤੇ ਪੈਣ ਨਹੀਂ ਡਿਆ, ਛੰਨਾ ਇਹਨਾਂ ਨੇ ਪਾਈਆਂ ਵਾ। ਮੈਨੂੰ ਤੇ ਮਾਤਾ ਦੀ ਸਮਝ ਨਹੀਂ ਆਉਂਦੀ ਕੀ ਬਣੂਗਾ। ਠੇਕੇ ਤੇ ਮੈਂ ਪੈਲੀ ਲੈ ਲੈ ਵਾਹੁਣ ਡਿਆ ਵਾਂ, ਕਿੱਲਾ ਡੇਢ ਕਿੱਲਾ ਸਾਡੇ ਕੋਲ ਪੈਲੀ ਆ, ਉਹਦੇ ਨਾਲ ਕੀ ਬਣਦਾ ਅੱਜ ਕੱਲ? ਪਰ ਮਾਤਾ ਨਹੀਂ ਨਾ ਇਹ ਗੱਲ ਸਮਝਦੀ, ਮੈਨੂੰ ਸਮਝ ਨਹੀਂ ਆਉਂਦੀ।
ਮੈਂ ਕੀ ਕਰਨ ਡਿਆ ਇੱਥੇ?
ਉਹ ਕਰਨਾ ਕੀ ਹੈ ਮਾਤਾ?
ਹਾਂ।
ਕਿਸਮਤ ਨੂੰ ਕੋਸਣ ਡਿਆ ਵਾਂ, ਹੋਰ ਕੀ ਕਰਨਾ ਵਾ?
ਦੱਸ ਕਿਸਮਤ ਨੂੰ ਕੀ ਕੋਸਣਾ ਪੁੱਤ, ਜੋ ਕਰਮਾਂ ਚ ਮਿਲ ਹੀ ਜਾਣਾ ਵਾ, ਤੂੰ ਤੇ ਐਵੇਂ ਝੂਰਦਾ ਰਹਿਣਾ ਵਾ।
ਉਹ ਕਰਨਾ ਕੀ ਹੈ ਮਾਤਾ, ਤੁਸੀਂ ਰਿਸ਼ਤੇ ਦੀ ਗੱਲ ਕਰਦੇ ਹੋ, ਆ ਛੰਨ ਵੇਖ ਕੇ ਰਿਸ਼ਤਾ ਕੌਣ ਕਰੂਗਾ? ਇੱਥੋਂ ਨਾ ਗਲੀ ਚੋਂ ਵੇਖ ਕੇ ਮੁੜ ਜਾਣਾ ਉਹਨਾਂ ਨੇ, ਇਹਦੇ ਪੱਲੇ ਕੱਖ ਨਹੀਂ ਹੈਗਾ।
ਤੂੰ ਨਾ ਬਹੁਤਾ ਸੋਚਿਆ ਨਾ ਕਰ, ਇਹੋ ਜਿਹੀਆਂ ਗੱਲਾਂ ਸੋਚਣ ਦੀ ਨਹੀਂ ਲੋੜ। ਜੋ ਮਹਾਰਾਜ ਨੇ ਦੇਣਾ ਦੇ ਹੀ ਦੇਣਾ ਵਾ। ਤੇ ਕਮਰੇ ਵੀ ਪੈ ਜਾਣੇ ਆ, ਬਰਾਂਡੇ ਵੀ, ਛੱਡਾਂ ਵੀ ਪੈ ਜਾਣੀਆਂ, ਸਭ ਕੁਝ ਪੈ ਜਾਣਾ ਵਾ। ਤੂੰ ਫਿਕਰ ਨਾ ਕਰ, ਤੂੰ ਕਿਹੜਾ ਬੇਕਮਾਊ ਆ? ਰਾਤ ਦਿਨੇ ਤੂੰ ਖਲੋਂਦਾ ਨਹੀਂਗਾ ਪੁੱਤ, ਕਮਾਈ ਕਰਨਾ ਵਾ। ਇਹ ਕਿਹੜੀ ਗੱਲ ਆ? ਇਹੋ ਜਿਹੀ ਗੱਲ ਨਹੀਂ ਕਰੀਦੀ ਹੁੰਦੀ। ਮੈਂ ਨਹੀਂ ਹੁਣ ਤੇਰੀ ਸੁਣਨੀ ਇੱਕ ਵੀ, ਜੋ ਤੂੰ ਮਰਜ਼ੀ ਕਰੀ ਜਾ। ਮੈਂ ਹੁਣ ਆਪਣੀ ਮਰਜ਼ੀ ਕਰਨੀ ਆ ਤੇ ਇਹ ਕੰਮ ਜਿਹੜਾ ਮੈਂ ਮਗਰ ਪਈ ਆ, ਮੈਂ ਕਰਕੇ ਹਟਣਾ ਹੁਣ, ਵੇਖੀ ਜਾਏਗੀ।
ਵੇਖ ਲਿਓ ਮਾਤਾ ਕਰਕੇ, ਤੁਹਾਨੂੰ ਲੱਗ ਹੀ ਜਾਣਾ ਪਤਾ ਜੇ ਨਾ ਹੋ ਗਈ ਕਿਤੋਂ।
ਸਭ ਕੁਝ ਹੋ ਜਾਣਾ ਵਾ, ਕਿਤੇ ਨਾ ਨਹੀਂ ਹੋਣੀ, ਮੈਨੂੰ ਪਤਾ ਵਾ।
ਵੇਖ ਲਿਓ ਕਰਕੇ ਵੇਖ ਲਿਓ, ਅਲੱਗ ਗੁਆਂਢੀਆਂ ਨੂੰ ਜੀਣ ਦੇਣਾ।
ਕੋਈ ਨੀ, ਕੋਈ ਗੱਲ ਨਹੀਂ, ਸਭ ਕੁਝ ਹੋ ਜਾਣਾ। ਅਸੀਂ ਗੁਆਂਢੀਆਂ ਦੇ ਕੰਨਾਂ ਅਸੀਂ ਗੁਆਂਢੀਆਂ ਦੇ ਕੰਨਾਂ 'ਚ ਵਾਲੇ ਪਾਉਣੇ ਜਾ ਕੇ?
ਜੋ ਭਾਨੀਆਂ ਵੱਜੀਆਂ ਨਾ, ਲੱਗ ਪਤਾ ਜਾਣਾ ਤੁਹਾਨੂੰ। ਰਿਸ਼ਤਾ ਕਰਾਉਣਾ ਤੁਸੀਂ।
ਗੁਆਂਢੀਆਂ ਦੀ ਕਿਹੜੀ ਗੱਲ ਆ, ਗੁਆਂਢੀ ਤੇ ਉਹ ਚੰਗੇ ਭਲੇ ਮਾਰਦੇ ਰਹਿੰਦੇ ਭਾਨੀਆਂ ਲੋਕਾਂ ਦੀਆਂ, ਤੇ ਸਾਡਾ ਮੁੰਡਾ ਕਿਹੜਾ ਮਾੜਾ ਕਿਸੇ ਗੱਲੋਂ।
ਹੋਰ ਮੈਂ ਕੀ ਸਮਝਾਉਣਾ ਤੁਹਾਨੂੰ, ਇਹੋ ਕੋਈ ਹੋਣਾ ਵਾ।
ਨਹੀਂ ਹੁੰਦਾ ਕੁਛ ਵੀ।
ਲੋਕੀ ਅੱਡੇ ਤੋਂ ਨਹੀਂ ਉਤਰਨ ਦਿੰਦਾ, ਠੀਕ ਹੈ ਨਾ ਕਿਸੇ ਨੂੰ।
ਪਤਾ ਕੀ ਗੱਲ ਵਾ, ਤੂੰ ਚੁੱਪ ਕੀਤਾ ਰਹੋ, ਮੈਂ ਆਪੇ ਸਭ ਕੁਝ ਕਰਾਂਗੀ, ਤੂੰ ਨਹੀਂ ਕੋਈ ਗੱਲ ਕਰਨੀ। ਹਾਂ, ਤੂੰ ਮੈਨੂੰ ਕਰਕੇ ਵੇਖ ਲੈਣ ਦੇ ਆਪਣੀ ਹਿੰਮਤ, ਵੇਖੀ ਜਾਏਗੀ, ਸਭ ਕੁਝ ਹੋ ਜਾਣਾ ਚੰਗਾ।
ਵੇਖ ਲਿਓ ਕਰਕੇ, ਕੋਈ ਗੱਲ ਨਹੀਂ, ਲੱਗ ਹੀ ਜਾਣਾ ਪਤਾ ਕੀ ਬਣਦਾ ਵਾ।
ਹਾਂ, ਮੈਨੂੰ ਆਸ ਉਮੀਦ ਹੈਗੀ ਆ ਵੀ ਬਣ ਜਾਣਾ ਕੰਮ।
ਉਹ ਚਲੋ ਠੀਕ ਹੈ, ਜਾਓ, ਮੈਂ ਪਾਣੀ ਡਾਲਾਂ ਫਿਰ ਡੰਗਰਾਂ ਨੂੰ।
ਚੱਲ ਡਾਹ ਲਾ, ਪਾ ਲਾ ਪੱਠੇ ਪੁੱਠੇ ਵਿਚਾਰਿਆਂ ਨੂੰ, ਆਪਣੀ ਮਰਜ਼ੀ ਕਰੂੰ ਹੁਣ।
ਆਉਣਾ ਮੈਂ। ਮਾਤਾ ਦੀ ਇੱਕੋ ਗੱਲ ਦੇ ਪਿੱਛੇ ਪੈ ਗਈ ਹੈ, ਸਮਝ ਨਹੀਂ ਆਉਂਦੀ ਮੈਨੂੰ। ਜੋ ਕਿਸੇ ਨੇ ਭਾਨੀ ਮਾਰੀ ਨਾ, ਇਹਨੇ ਚੁੱਪ ਕਰਕੇ ਬਹਿ ਜਾਣਾ। ਮੈਨੂੰ ਤੇ ਇਹ ਆ ਵੀ ਘਰ ਬਾਰ ਬਣ ਜੇ ਨਾ ਕਿਤੇ ਤੇ ਫਿਰ ਵਿਆਹ ਕਰਵਾਉਂਗਾ, ਪਰ ਇਹਨੇ ਮਾਤਾ ਨੇ ਹਟਣਾ ਨਹੀਂ ਮੇਰੇ ਹਿਸਾਬ ਨਾਲ।
ਚੱਲ ਦਾਲ ਵੀ ਬਣ ਗਈ ਤੇ ਚੌਲ ਵੀ ਬਣ ਗਏ, ਮੇਰਾ ਤਾਂ ਤੜਕਾ ਲਾ ਹੀ ਲਵਾਂ ਦਾਲ ਨੂੰ।
ਮਾਤਾ, ਬਣ ਗਏ ਚੌਲ?
ਆਹੋ, ਬਣ ਗਏ ਆ ਤੇ ਮੈਂ ਦਾਲ ਨੂੰ ਲੱਗੀ ਹਾਂ ਤੜਕਾ ਲਾਉਣ। ਰੋਟੀ ਖਾਣੀ ਆ?
ਅੱਛਾ ਅੱਛਾ, ਓਏ ਆਹੋ, ਭੁੱਖ ਜੀ ਲੱਗੀ ਸੀ।
ਭੁੱਖ ਤੇ ਲੱਗੀ ਸੀ, ਮੈਂ ਲੱਗੀ ਹਾਂ ਤੜਕਾ ਲਾਉਣ ਤਾਂ ਮੈਨੂੰ ਤੇਰੇ ਨਾਲ ਕੰਮ ਸੀ, ਇੱਧਰ ਆ ਹਾਂ ਡਰਾਇੰਗ ਰੂਮ 'ਚ ਤੇ ਮੇਰੀ ਗੱਲ ਸੁਣ।
ਅੱਛਾ। ਕਿਹੜਾ ਕੰਮ ਆ? ਇੱਥੇ ਦੱਸ ਦਿਓ ਤੁਸੀਂ।
ਉੱਥੇ ਆ ਜਾ ਪੱਖੇ ਥੱਲੇ, ਉੱਥੇ ਦੱਸਦੀ ਆ।
ਚਲੋ। ਉਹ ਮੰਮੀ, ਗੱਲ ਤੇ ਦੱਸੋ ਹੈ ਕੀ ਆ?
ਕੋਈ ਗੱਲ ਨਹੀਂ, ਹੌਸਲਾ ਰੱਖ, ਸਾਰੀ ਗੱਲ ਦੱਸਦੀ ਆ। ਗੱਲ ਦੱਸਣ ਵਾਸਤੇ ਮੈਂ ਆਵਾਜ਼ ਮਾਰੀ ਤੈਨੂੰ।
ਦੱਸੋ। ਦੱਸੋ ਤਾਂ ਸਹੀ, ਫੇਰ ਹੀ ਪਤਾ ਲੱਗੂਗਾ।
ਦੱਸਾਂ ਪੁੱਤ ਮੈਂ ਕੀ, ਮੈਨੂੰ ਤਾਂ ਆਪਣੇ ਘਰ ਦੀ ਸਮਝ ਨਹੀਂ ਆਉਂਦੀ ਕਿ ਸਾਡੇ ਘਰ ਦਾ ਕੀ ਬਣਨਾ ਵਾ। ਮੈਂ ਜਿਹੜੀ ਕਿ ਨਾ ਗਵਾਂਢੀਆਂ ਵੱਲ ਚਲ ਗਈ ਹਾਂ, ਉਹ ਤੇਰੀ ਚਾਚੀ ਬੜੇ ਦਿਨਾਂ ਦੀਆਂ ਆਵਾਜ਼ਾਂ ਡਈ ਸੀ ਮਾਰਨ ਵੀ ਕੰਮ ਵਾ ਤੇਰੇ ਨਾਲ, ਤੇ ਕਰਨ ਜਾਣਾ ਸੀ ਸੈਂਟਰ। ਇਹਨੇ ਕਿਤੇ ਕਿਹਾ ਰੁਪਿੰਦਰ ਨੂੰ ਵੀ ਮੇਰਾ ਸੂਟ ਪ੍ਰੈਸ ਕਰ ਦੇ। ਰੁਪਿੰਦਰ ਨੇ ਗਾੜੀ ਸੌ ਸੌ ਗੱਲਾਂ ਕੀਤੀਆਂ। ਭਰਾ ਵਿੱਚ ਤੇ ਦੇਰ ਵਿੱਚ ਕੋਈ ਫਰਕ ਨਹੀਂ ਹੁੰਦਾ ਜੇ ਸਮਝੀਏ ਤੇ। ਆਪਣਾ ਨਿੱਕਾ ਭਰਾ ਹੀ ਇਹਨੂੰ ਸਮਝੇ, ਪਰ ਨਾ, ਉਹਨੇ ਗਾੜੀ ਇਹਨੂੰ ਕਿਹਾ ਵੀ ਮੰਮੀ ਕੋ ਪ੍ਰੈਸ ਕਰਾ ਲਾ ਕੱਪੜੇ, ਮੈਂ ਨਹੀਂ ਕਰਕੇ ਦੇਣੇ।
ਮੰਮੀ, ਹੈ ਤੇ ਉਹਦੀ ਗਲਤੀ ਆ, ਪਰ ਉਹ ਵੀ ਨਾ ਅਸਲ 'ਚ ਠੀਕ ਨਹੀਂ ਸੀ, ਜ਼ੁਕਾਮ ਤੇ ਬੁਖਾਰ ਸੀ ਉਹਨੂੰ, ਤੇ ਮੈਂ ਦਵਾਈ ਲਿਆ ਕੇ ਦਿੱਤੀ ਆ, ਤੇ ਉਹ ਤਾਂ ਕਰਕੇ ਉਹਨੇ ਕਹਿ ਤਾ ਹੋਣਾ ਵੀ ਮੰਮੀ ਕੋ ਪ੍ਰੈਸ ਕਰਾ ਲਾ। ਉਦਾਂ ਤੇ ਕੋਈ ਇਦਾਂ ਦੀ ਗੱਲ ਹੀ ਹੈ ਨਹੀਂ ਆ। ਜੇ ਗੱਲ ਹੁੰਦੀ ਤਾਂ ਉਹਨੇ ਮੈਨੂੰ ਦੱਸ ਦੇਣਾ ਸੀ। ਚੱਲ ਮਾਤਾ, ਉਹ ਕਿਹੜਾ ਨਿਆਣਾ ਸੀ, ਆਪ ਕਰ ਲੈਂਦਾ।
ਬੱਲੇ ਤੇਰੇ ਲਵਲੀ, ਹਾਂ ਗੱਲ ਤੇ ਤੂੰ ਝੱਟ ਕਹਿਤੀ ਵੀ ਉਹ ਆਪ ਕਰ ਲੈਂਦਾ। ਘਰ ਦੇ ਵਿੱਚ ਤੂੰ ਇੱਕ ਵਾਰ ਕਸੂਰ ਨਹੀਂ ਕੱਢਿਆ। ਨਾਲੇ ਮੇਰੀ ਸੁਣ ਗੱਲ, ਤੂੰ ਵੀ ਪੜ੍ਹਦਾ ਰਿਹਾ, ਕਾਲਜ ਜਾਂਦਾ ਰਿਹਾ, ਤੂੰ ਕਦੀ ਆਪ ਪ੍ਰੈਸ ਕੀਤੇ ਸੀ? ਜਾਂ ਤੈਨੂੰ ਮੈਂ ਕਰਕੇ ਦਿੰਦੀ ਹੁੰਦੀ ਹਾਂ ਤੇ ਜਾਂ ਸੰਦੀਪ ਕਰਕੇ ਦਿੰਦੀ ਹੁੰਦੀ ਸੀ। ਅੱਜ ਤੈਨੂੰ ਆਪਣੀ ਵਾਰੀ ਚੇਤਾ ਭੁੱਲ ਗਿਆ। ਹੁਣ ਜਨਾਨੀ ਜੋ ਆ ਗਈ ਆ, ਜਿੱਦਾਂ ਕਹਿੰਦੀ ਆ ਉਦਾਂ ਹੀ ਤੂੰ ਮੰਨੀ ਜਾ।
ਉਹ ਮਾਤਾ, ਮੈਂ ਤੇ ਕਸੂਰ ਉਹਦਾ ਕੱਢਣ ਡਿਆ ਵਾਂ। ਉਹ ਠੀਕ ਨਹੀਂ ਸੀ ਤਾਂ ਕਰਕੇ ਉਹਨੇ ਜਵਾਬ ਦੇ ਦਿੱਤਾ ਵਾ। ਇੱਕ ਬੰਦਾ ਠੀਕ ਨਹੀਂ ਤੇ ਉੱਤੋਂ ਕੰਮ ਕਹੀ ਜਾਓ ਤੇ ਉਹਨੇ ਤੇ ਖਿਜਣਾ ਹੀ ਆ।
ਇਹ ਕਿੱਡਾ ਕੁ ਭਾਰਾ ਕੰਮ ਸੀ ਜਿਹੜਾ ਉਹਦੇ ਕੋਲ ਹੁੰਦਾ ਨਹੀਂ ਸੀ? ਪ੍ਰੈਸ ਫੜ ਕੇ ਤਾਂ ਫੇਰ ਨਹੀਂ ਸੀ, ਆਖਰ ਆ ਚੱਲੀ ਸੀ।
ਉਹ ਚੱਲ ਕੋਈ ਨਹੀਂ, ਅੱਗੇ ਕਿਹੜੇ ਕਿਤੇ ਪ੍ਰੈਸ ਕੀਤੇ ਪਾਉਂਦਾ ਵਾ ਇਹ। ਇੱਕ ਦਿਨ ਉਦਾਂ ਵੀ ਚੱਲ ਗਿਆ, ਉਹ ਤੇ ਕਿਹੜੀ ਆਖਰ ਆਉਣ ਲੱਗੀ ਆ।
ਏਦਾਂ ਮੇਰੇ ਜੀਂਦਿਆਂ ਨਹੀਂ ਏਦਾਂ ਜਾਂਦਾ। ਜਿੰਨਾ ਚਿਰ ਮੈਂ ਜਿੰਨੀ ਆ ਨਾ, ਓਨਾ ਚਿਰ ਤੇ ਮੈਂ ਪ੍ਰੈਸ ਕਰਕੇ ਹੀ ਦਊਂਗੀ। ਵੱਟਾਂ ਵਾਲੇ ਮੈਂ ਨਹੀਂ ਪਾ ਕੇ ਜਾਣ ਦਿੰਦੀ। ਲੋਕੀ ਕੀ ਕਹਿਣਗੇ, ਘਰ ਤਿੰਨ ਜਾਣੀਆਂ ਤਾਂ ਕੱਪੜੇ ਓਦਾਂ ਹੀ ਪਾ ਕੇ ਆ ਗਿਆ।
ਉਹ ਐਵੇਂ ਨਿੱਕੀ ਜਿਹੀ ਗੱਲ ਨੂੰ ਨਾ ਵਧਾਇਆ ਨਾ ਕਰੋ।
ਵਧਾਉਣਾ ਕੀ ਆ? ਹਾਂ, ਜਿਹੜੀਆਂ ਤੇਰੀਆਂ ਹੱਲਾ ਸ਼ੇਰੀਆਂ ਨਾ, ਇਹੋ ਉਹਨੂੰ ਭੂਵੇ ਚੜਾਉਂਦੀਆਂ ਵਾ ਵੀ ਲਵਲੀ ਤੇ ਮੇਰੇ ਵੱਲ ਵਾ ਤੇ ਮੰਮੀ ਹੁਣਾਂ ਦੀ ਕਿਹੜੀ ਗੱਲ ਵਾ।
ਤੇ ਕੀ ਕਵਾਂ ਫਿਰ ਉਹਨੂੰ, ਬਾਹਰ ਕੱਢਦਾ ਘਰੋਂ?
ਬਾਹਰ ਕਿਉਂ ਕੱਢਣਾ ਵਾ? ਉਹਨੂੰ ਸਮਝਾ ਵੀ ਤੇਰੇ ਨਿੱਕੇ ਭੈਣ ਭਰਾ ਵਾ, ਤੈਨੂੰ ਲਾ ਕੇ ਹੀ ਖਾਣੀ ਪੈਣੀ ਆ। ਨਾ ਤੇ ਘਰੋਂ ਇਹਨਾਂ ਨੇ ਕਿਤੇ ਜਾਣਾ ਵਾ ਤੇ ਨਾ ਉਹਨੇ ਹੀ ਜਾਣਾ ਵਾ, ਹੁਣ ਸਾਰੇ ਇੱਥੇ ਹੀ ਰਹਿਣਾ ਵਾ।
ਮੈਂ ਦੱਸੋ ਕੀ ਕਰਾਂ ਹੁਣ ਦਾ?
ਕਰਨਾ ਕੀ ਆ, ਜੇ ਮੈਂ ਸ਼ਹਿਰ ਗਈ ਹਾਂ ਨਾ, ਸੰਦੀਪ ਦੇ ਸੂਟ ਲਿਆਂਦੇ, ਨਾਲ ਇਹਦਾ ਵੀ ਮੈਂ ਲੈ ਕੇ ਆਈ। ਮੈਂ ਕਿਹਾ ਚੱਲ ਕੋਈ ਨੀ, ਉਹ ਘਰ ਵਾ ਰੁਪਿੰਦਰ, ਮੈਨੂੰ ਸੋਹਣਾ ਲੱਗਾ ਤੇ ਉਹਦੇ ਨਾਲੋਂ ਮਹਿੰਗਾ ਹੀ ਲਿਆਂਦਾ। ਪਰ ਇਹ ਕੁੜੀ ਨੇ ਸੂਟ ਨੂੰ ਹੱਥ ਨਹੀਂ ਪਾਇਆ। ਗਾੜੀਆਂ ਇਹਨੇ ਸੌ ਸੌ ਮੈਨੂੰ ਗੱਲ ਕੀਤੀ, ਇਹ ਉਹਨੂੰ ਹੀ ਦੇ ਦੋ, ਉਹੋ ਹੀ ਸਵਾ ਲੇ, ਮੈਂ ਨਹੀਂ ਸਵਾਉਂਦੀ। ਜੇ ਤੁਹਾਡੀ ਧੀ ਵਸ ਕੇ ਆਊਗੀ ਨਾ, ਫੇਰ ਗੱਲ ਕਰਿਓ। ਵੇਖ ਲੈ ਲਵਲੀ, ਇਹ ਗੱਲਾਂ ਕਰਨ ਦਾ ਤਾਂ ਕੋਈ ਫਰਜ਼ ਨਹੀਂ ਬਣਦਾ। ਸੰਦੀਪ ਤੇਰੀ ਭੈਣ ਵਾ, ਉਹਨੂੰ ਕਿਹਾ ਆਪਣੀ ਜ਼ਬਾਨ ਨੂੰ ਲਗਾਮ ਦੇ ਲਾ, ਇਹੋ ਜਿਹੀਆਂ ਗੱਲਾਂ ਮੈਂ ਨਹੀਂ ਸੁਣਨੀਆਂ।
ਕੀ ਕਿੰਨਾ ਬੋਲਣ ਦੇ ਆ ਡਰਾਇੰਗ ਰੂਮ 'ਚ?
ਏਦਾਂ ਕਰਦੀ ਆ, ਪਾਣੀ ਪੀ ਕੇ ਜਾਂਦੀ ਆ।